ਤਤ ਨਾਮ ਸ੍ਰੀ ਵਾਹਿਗੁਰੂ ਸਹਬ ਜੀਓ ਕਬਿਓ ਬਾਚ ਬੇਨਤੀ ਜੋ ਪਈ ਅਮਰੇ ਗਰ ਹਾਥ ਦਰਚਾ ਕੁਰਨ ਹੋਏ ਚਤ ਕੀ ਇਚਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਟੁਸਟਰ ਸਬ ਤੁਮ ਘਾਵ ਹੋ ਆਪ ਹਾਤ ਦੇ ਮੋਹੇ ਬਚਾਵ ਹੋ ਸੁਖੀ ਵਸੈ ਮੋਰੋ ਪਰਿਵਾਰ ਸੇਵਕ ਸਿੱਖ ਸਬਿ ਕਰਤਾਰਾ ਮੋਰ ਚਾਹ ਨਾ ਜਗਰ ਤਗ ਰਿਆ ਸ ਬਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸ ਤੁਰ ਭਯਨ ਕੀ ਰਹਿ ਪਿਆਸ ਤਮਹ ਛਾੜ ਕੋਈ ਅਵਰ ਨਾ ਤੇ ਆਉ ਜੋ ਬਰ ਚਾਹ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੰਚਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੈ ਮੁਜੇ ਬ੍ਰਯ ਮਰਨ ਕਾਲ ਕਾ ਤਰਾਸ ਨਿਵਰ ਗਿਆ او جو صدا ہمارے پچا جگر ہو رہل ہو کھل ہر صاحب سانت سہائے پیارے دین باند دوشتن کے ہنتا بری چتر دس گنتا کال پائی برہم ببترا کال پائی شیو وجو اوترا کال پائی کر بھسن برکاسا سکل کال کا کیا تماسا जवन काल जोगी सब कीयो बेदराज ब्रह्मा जू थीयो जवन काल सब लोक सवार नमस्कार है ताही हमारा जवन काल सब जगत बनायो देव दैत जचल उपजायो आद अंत एकै अवतार सोई गुरु समचेहु हमारा नमस्कार तसेहि कह मारे सकल प्रजा जन आप सवारे سیو کن کو سیو گن سکھ دیو سترن کو پل مو بد کیو گڑ گڑ کے جانت پلے برے کی پیر پچانت چیٹی اتھولا سب پار کرپا درست کر بھولا سنتن دکھ پائے تے دکھی سکھ پائے سدن کے سکھی ایک ایک کی پیر پچانے کر گڑ کے پٹبڑ کی جانے ਜਬ ਉਦ ਕਰਖ ਕਰਾ ਕਰਤਾਰਾ ਪ੍ਰਚਾਤਰਤ ਤਬ ਦੇਹੀ ਅਪਾਰ ਜਬ ਆਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹੀ ਦਰ ਸਭ ਹੋ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹੈ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਦ ਸੰਪ

ਇਕ ਰੂਪਾ ਨੂਪ ਸਰੂਪਾ ਰੰਗ ਭਿਉਰਾ ਨਹੀ ਪੂਪਾ ਅੰਡਜ ਜਿ ਰਿਸ਼ਿ ਸੀਤੇ ਜਕੀ ਨੇ ਉਤਪੁਜ ਖਾਨ ਬਹਰ ਰਚ ਦੇਨੇ ਕਹੂੰ ਫੂਲ ਰਾਜ ਹਵੈ ਬੈਠਾ ਕਹੂੰ ਸਿਮਟ ਪਿਉ ਸੰਗਰੇ ਕਿਆਠਾ ਸਗਰੀ ਸ੍ਰੀਸ਼ਣ ਦਿਖਾਇਐ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਚਾ ਮਰੇ ਤਮਗਰ ਸਿਖ ਬਾਰ ਅਸਿਖ ਸੰਗਰੋ ਜੋਸਟਿ ਚਤੇ ਉਤਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਅਸੇ ਤੂਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦਗਤ ਹਾਵੇ ਮਰੇ ਬਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਡਾਰੇ ਜੋ ਕਲ ਕੋ ਇਕ ਬਾਰਤ ਆਹ ਹੈ ਤਾਕੇ ਕਾਲ ਨੇ ਕਿਰਨੀ ਆਹ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਤ ਤਰੇਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਕੇ ਤਾਪ ਤਨ ਕਮਹਰੇ ਹੋ ਰਦ ਸੈਦ ਕਰਮੋ ਸਭ ਹੋਈ ਦੁਸ਼ਟ ਅਵਸ਼ੈ ਸਕੈ ਨ ਕੋਈ ਇਕ ਬਾਰ ਜਿੰਦ ਮੈਂ ਸੰਭਰ ਕਾਲ ਖਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਤੁਸ਼ਟ ਤੋਖਤ ਰਹਾ ਖਰਗਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦਉਤੇ ਲਹੁ ਬਚਾਈ ਕਬਿਉ ਬਾਚ ਬੇਨਤੀ ਜੋ ਪਈ ਅਮਰੀ ਗਰ ਹਾਥ ਦੈਰ ਚਾ ਪੁਰਨ ਹੋਏ ਚਤ ਕੀ ਇਚਾ ਤਾ ਵਿਚਰਨਾਂ ਨਾ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਟੁਸਟਰ ਸਬਤ ਮੁਕਾਵ ਹੋ ਆਪ ਹਾਤ ਦੇ ਮੋਹੇ ਬਚਾਵ ਹੋ ਸੁਖੀ ਬਸੇ ਮੋਰੋ ਪਰਿਵਾਰ ਸੇਵਕ ਸਿੱਖ ਸਬਖ ਰਤਾਰਾ ਮੋਰ ਅਛਾ ਨਾ ਜਗਰ ਦਗਰੀਐ ਸਬਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰ ਭਯਨ ਕੀ ਰਹਿ ਪਿਆਸਾ ਤਮਹ ਸਾੜ ਕੋਈ ਅਵਰਨਾ ਤੇ ਆਉ ਜੋ ਬਰਚਾ ਹਉ ਸਤਮ ਤੇ ਪਾਉ ਸੇਵਕ ਸੇਖ ਹਮਾਰੇ ਤਰਹਿ ਹੈ ਚੰਚਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰਯ ਮਰਨ ਕਾਲ ਕਾ ਤਰਾਸ ਨਿਵਰ ਗਿਆ ਓ ਜੋ ਸਦਾ ਹਮਾਰੇ ਪਚਾ ਸ੍ਰੀ ਅਸ ਤੂ ਜੁਗਰ ਹੋ ਰਚਾ ਕਰਾਖਲ ਹੋ ਮਹਾਰਾ ਕਰਨ ਹਰੇ ਸਾਹਿਬ ਸੰਤ ਸਹਾਏ ਪਿਆਰੇ दीनबन्ध दुष्टन्ता तमह प्रि चतुर्दश कन्ता ब्रह्मा बवतरा काल पाय अवतरा काल पाय कर विकासा सकल काल का किया तमासा जवन कालगी सव कि राज काल, काल सबलोक स्वारा नमस्कार ह ताहि ਯਾਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਤਜ ਚਲ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਚਿ ਹੋ ਹਮਾਰਾ ਨਮਸਕਾਰ ਤਸਹਿ ਇੱਕ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸੇਵਕਨ ਸੁਖ ਦਿਇਓ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਤਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਜੀਟੀ ਤੇ ਕੋ ਉਂਚਰ ਅਸਤੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਕਰ ਕਰਕੇ ਪੜ ਬੜਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਚਾਤ ਤ ਤਬ ਦੇਹੀ ਅਪਾਰ ਜਬ ਆਕਰਗਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹੀ ਦਰ ਸਭ ਹੂੰ jete badan srisht sab ta rahe aap apne booj uchare tum sabhi te rahe tanralam janat bed ped ar alam narankar narbagar narlamb aad anil anad samb ta ka mood ucharat peda ja ko peev na pavat beta ta k kripa han hanumanat maha mood kashpeed na janat ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀਨਤ ਨਹਿ ਪਿਵ ਆਪ ਆਪਨੀ ਬੁਧ ਹੈ ਜੇ ਤੀ ਵਰਨਤ ਭਿਨ ਭਿਨ ਤੋਹਿ ਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜ ਪ੍ਰਥਮ ਸੰਸਾਰ ਏਕ ਰੂਪ ਅਨੂਪ ਸਰੂਪ ਰੰਗ ਭਿਉ ਰਾਵਨੀ ਭੂਪਾ ਅੰਡ ਜਿਜ ਰਿਛ ਸੀਤ ਯਕੀਨੀ ਅਤ ਭੁਜ ਖਾਨ ਬਹਰ ਰਚ ਦੇਨੀ ਕਹੂੰ ਫੂਲ ਰਾਜ ਹਵੈ ਬੈਠਾ ਕਹੂੰ ਸਿਮਟ ਪਿਆ ਸੰਗਰੀ ਕੈਠਾ ਸਗਰੀ ਸ੍ਰੀਸ਼ਟ ਦਿਖਾਇਯ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਚਾ ਮਰੇ ਤਮਗਰੋ ਸਿਖ ਬਾਰ ਅਸਿਖ ਸੰਗਰੋ ਦੁਸ਼ਟਿ ਚਤੇ ਉਤਪਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਅਸੇ ਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦਿਗਤ ਹਾਵੇ ਮਰੇ ਬਰਖ ਜਾਵਨ ਬਗ ਪਰੇ ਤੇ ਹਰੇ ਤਨ ਕੇ ਤਮ ਸੰਕਟ ਸਬ ਡਾਰੇ ਜੋ ਕਲ ਕੋ ਇਕ ਬਾਰਤ ਆਹ ਹੈ ਤਾਕੇ ਕਾਲ ਨਿਕੜਨੀ ਆਹ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਤ ਤਰੇਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਕੇ ਤਾਪਤਨ ਕਮਹਰੇ ਹੋ ਰਦ ਸੇਦ ਕਰਮੋ ਸਭ ਹੋਈ ਦੁਸ਼ਟ ਚਾਵ ਸਹਿ ਸਕੈ ਨ ਕੋਈ ਏਕ ਬਾਰ ਜਿੰਤ ਮੈਂ ਸੰਬਰ ਕਾਲ ਹਾਸਤੇ ਤਾਹੇ ਬਾਰ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਤੋਖਤ ਰਹਾ ਕਰਕੇ ਕੇਤਮੈ ਸਰਨ ਅਤੀ ਹਾਰੀ ਆਪ ਹਾਥ ਦੇ ਲੇ ਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਤੋਂ ਤੇ ਲੇ ਹੋ ਬਚਾਈ ਕਬਿਉ ਬਾਚ ਬੇਨਤੀ ਜੋ ਪਈ ਅਮਰੇ ਗਰ ਹਾਥ ਦੈ ਰਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਬੈ ਤੁਮਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੋ ਕੀ ਵਸੈ ਮੋਰੋ ਪਰਵਾਰ ਸੇਵਕ ਸਿੱਖ ਸਬਖਰਤਾਰਾ ਮੋਰ ਅਛਾ ਨਾ ਜਗਰ ਦਗਰੀਐ ਸਭੈ ਰੰਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸ ਤੁਰ ਭਿਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਵਰਨਾ ਤਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਰਹਿ ਹੈ ਚੰਚਨ ਸਤਰ ਹਮਾਰੇ ਮਾਰੀ ਹੈ आप हाथ दय मुझे प्रिय मरण काल का त्रास निवारिय ओ सदा हमारे पछा श्री अस जुगर हो चा राखल हो महाराखन हरे साहिब संत सहाए प्यारे दीन बंद दुष्टन के हंता तुम हो प्रीतितर दसकंता काल पाए ब्रह्मा बबतरा काल पाए शिवजू अवतरा काल पाए कर बेसन प्रकासा सकल काल का कीतममासा जवन काल जोगी सब कियो वेदराज ब्रह्मा जूतियो जवन काल सब लोक सवार नमस्कार है ताही हमारा जवन काल सब जगत बनायो देव दैत जचन उपजायो आद अंत एकै अवतार सोई गुरु समचहु हमारा नमकारतසිහිකො हमමरी සකल ප්‍රජාජන आपස්वाරි सेवකනක सेवගन සुකද සතරන්නको පළමබොදක කොඩගඩක අන්तර්ක जाනත පलेබෙකි පිරපශානත ජීटीते කුंचර अසතුूල සබ පරග්‍රප दृष්ठ කරभूला සන්තන්तुख පय ते දුुख සुखපයි සාධනක සुख, ਇਕ ਇਕ ਕੀ ਪੀਰ ਪਛਾਨੈ ਕਰ ਕਰਕੇ ਪੜ ਬੜਕੇ ਜਾਣੈ ਜਬ ਉਦ ਕਰਖ ਕਰ ਕਰ ਤਾਰਾ ਪ੍ਰਚਾਤਰਤ ਤਬ ਦੇਹੀ ਅਪਾਰ ਜਬ ਆਕਰਖ ਕਰਤ ਹੋ ਕਬਹੁ ਤੁਮ ਮੈਂ ਮਿਲਤ ਦੇਹੀ ਦਰਸਬ ਹੋ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ ጋ នब आ अនលអអសpe ताកមचाਤពដចគពី වនपावਤបता ताគកपाហमाនateម deកជpi ដន जाទ म देव कोកហተសdha सेវកកជतន hyពវਆពនពហជទបන්නព នពនទទ तमरा लखाना जाय पसारा कह विद सजा प्रथम संसार एक रूप अनूप स्वरूपारंक प्योरावनि पूपा अण्ड ज ज ऋषि सेते यकीनी उत भुज खान बहर रच दीनी कहूं फूल राज हवै बैठा कहूं सिमट प्यों संगरी कैठा सगरी सृष्टि दिखायै चंपाव आद जुगाद स्वरूप सियम पाव अबरच्छा मेरे तम गुरु सिख बार असिख संगरो ਦੁਸ਼ਟ ਜਿਤੇ ਅਠਵਤ ਉਤਪਤਾ ਸਕਲ ਮਲੇਸ਼ ਗੋਰ ਰਨ ਘਾਤਾ ਜੇ ਐਸੇ ਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦਗਤ ਹਾਵੇ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਡਾਰੇ ਜੋ ਕਲ ਕੋ ਇਕ ਬਾਰਤ ਆਹ ਹੈ ਤਾਕੇ ਕਾਲ ਨਿਕੜਨੀ ਆਹ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਤ ਤਰੇਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹੇ ਨਿਖਰ ਹੋ ਤਾਕੇ ਤਾਪ ਤਨ ਕਮਹਰ ਹੋ ਰਦ ਸੈਦ ਕਰਮੋ ਸਭ ਹੋਈ ਦੁਸ਼ਟ ਚਅਵੈ ਸਕੈ ਨ ਕੋਈ ਇਕ ਬਾਰ ਜਿੰਤ ਮੈਂ ਸੰਬਰ ਕਾਲ ਹਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਰੂ ਕਹਾ ਦਰਦ ਦੁਸ਼ਟ ਤੋਖਤ ਰਹਾ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸ਼ਤ ਦਉ ਤੇ ਲੇ ਹੋ ਬਚਾਈ ਕਬਿਉ ਬਾਚ ਬੇਨਤੀ ਜੋ ਪਈ ਅਮਰੇ ਗਰ ਹਾਥ ਦਰਚਾ ਕੁਰਨ ਹੋਏ ਚਿਤ ਕੀ ਇਚਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰ ਹਮਰੇ ਡੋਸ਼ਤ ਸਬ ਤੁਮਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੋ ਕੀ ਵਸੈ ਮੋਰੋ ਪਰਵਾਰ ਸੇਵਕ ਸਿੱਖ ਸਬਖਰਤਾਰ ਮੋਰ ਅਛਾ ਨਜਗਰ ਦਗਰੀਐ ਸਭੈ ਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸ ਤੁਰ ਭਿਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਤੇ ਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਰਹ ਹੈ ਚੰਚਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬ੍ਰਿਯ ਮਰਨ ਕਾਲ ਕਾ ਤਰਾਸ ਨਿਵਰ ਗਿਆ ਓ ਜੋ ਸਦਾ ਹਮਾਰੇ ਪਚਾ ਸ੍ਰੀ ਅਸ ਤੂ ਜੁਗਰ ਹੋ ਰਚਾ ਕਰਾਖਲ ਹੋ ਮਹਾਰਖਨ ਹਰੇ ਸਹੇਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਬ੍ਰਿ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੂ ਅਵਤਰਾ काल पाए कर बेसन प्रकासा सकल काल का कीतममासा जवन काल जोगी सब कियो बेदराज ब्रह्मा जू थीयो जवन काल सब लोक सवार नमस्कार है ताहे हमारा जवन काल सब जगत बनायो देव दैत जचन उपजायो आद अंत एकै अवतार सोई गुरु समचे हो हमारा नमස්කාතසිහික हमමरी සැකල් ප්‍රජාජන आपස්वाරි सेवකන්නකෝ सेවගन සुකදෝ සතරන්න को පළමो බොදකෝ කොඩගඩක අන්තකජනත පලබෙකි පිරපශානත ජීटीते කුंचර अසතුूල සබ පාරග්‍රප दृष्්ठ කරभूला සන්තන්तुख පय ත දුुखී සखපයි සාධනක සख, ਏਕ ਏਕ ਕੀ ਪੀਰ ਪਛਾਨੈ ਅਕਰ ਗੜਕੇ ਪਟਵੜਕੇ ਜਾਨੈ ਜਬ ਉਦ ਕਰਖ ਕਰਾ ਕਰਤਾਰਾ ਪ੍ਰਚਾਤਰਤ ਤਬ ਦੇਹੀ ਅਪਾਰ ਜਬ ਆਕਰਗਰਤ ਹੋ ਕਬਹੂ ਤੁਮ ਮੈਂ ਮਿਲਤ ਦੇਹੀ ਦਰਸਬਹੂ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੇ ਬੂਝ ਉਚਾਰੈ ਤੁਮ ਸਭ ਹੀ ਤੇ ਰਹੈ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ negara lambe आ अ अ अsampe ताម carពdha jako कोpi වनापाාවබता ता කपा han hanuमाate mu kaëpi ना जाਤ म देव को keहተ सdha सेකkaच hepéවਆपनीපුហ جيਤbrන්නpe nappe नහිਤ तमरा लखाना जाय पसारा कह विद सजे प्रथम संसार एक रूप अनूप स्वरूपारंक प्योरावनी पूपा अण्ड ज जऋष सीते यकीनी उत्भुज खान बहर रच दीनी कहू फूल राज हवै बैठा कहू सिमट प्यो संगरे कैठा सकरी श्रीष्ठ दिखायै चंपव आद जुगाद स्वरूप सियम पाव अबर चामरे तम गुरु सिख बार असिख संगरो ਦੁਸ਼ਟ ਜਿਤੇ ਔਟਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਐਸੇ ਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦਿਗਤ ਹਾਵੇ ਮਰੇ ਪਰਖ ਜਾਵਨ ਪਗ ਪਰੇ ਤਿਹਰੇ ਤਨ ਕੇ ਤਮ ਸੰਕਟ ਸਭ ਡਾਰੇ ਜੋ ਕਲ ਕੋ ਇਕ ਬਾਰਤ ਆਹ ਹੈ 타ਕੇ ਕਾਲ ਨਿਕੜਨੀ ਆਹ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸਤ ਤਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹਿ ਨਿਹਰੇ ਹੋ ਤਾਕੇ ਤਾਪ ਤਨ ਕਮਹਰੇ ਹੋ ਰਦ ਸੇਦ ਕਰਮੋ ਸਭ ਹੋਈ ਦੁਸ਼ਟ ਚਾਵੈ ਸਕੈ ਨ ਕੋਈ ਇਕ ਬਾਰ ਜਿੰਤ ਮੈਂ ਸੰਬਰ ਕਾਲ ਹਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਰੋ ਕਹਾ ਦਰਤ ਦੁਸ਼ਟ ਤੋਖਤ ਰਹਾ ਕਰਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸ਼ਟ ਦੋ ਤੇ ਲਹੋ ਬਚਾਈ ਕਬਿਉ ਬਾਚ ਬੇਨਤੀ ਜੋ ਪਈ ਅਮਰੇ ਗਰ ਹਾਥ ਦਰਚਾ ਕੁਰਨ ਹੋਏ ਚਿਤ ਕੀ ਇਚਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਡੋਸ਼ਟ ਸਬਤ ਮੁਕਾਵ ਹੋ ਆਪ ਹਾਥ ਦੇ ਮੋਹੇ ਬਚਾਵ ਹੋ ਸੋ ਕੀ ਵਸੈ ਮੋਰੋ ਪਰਵਾਰ ਸੇਵਕ ਸਿੱਖ ਸਬਖਰਤਾਰਾ ਮੋਰ ਅਛਾ ਨੈ ਜਗਰ ਦਗਰੀਐ ਸਭੈਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸ ਤੁਰ ਭਿਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਰਹਿ ਹੈ ਚੰਚਨ ਸਤਰ ਹਮਾਰੇ ਮਾਰੀ ਹੈ आपहाथਦ मਜਬਰمرਨ කාਲ काਤराਸनिवਗ ਉ जोਸदा हमारे پचाਸසිਤجه ਰ होचा پرखਲह महराखਨਹੇ साह बसात सਹय پरे ਦन ਬਦ दुष्टਨ के ਹता तम्ह پرच सਕता ڪਲपाائय ब्रहमा බबਤरा ਕਲपाائ से विज අवਤरा. काल पाए कर बेसन प्रकासा सकल काल का कीतममासा जवन काल जोगी सब कीयो वेदराज ब्रह्मा जूतीयो जवन काल सब लोक सवार नमस्कार है ताही हमारा जवन काल सब जगत बनायो देव दैत जचन उपजायो आद अंत एकै अवतार सोई गुरु समचेहु हमारा නमස්කාරතසිහි කොහමरी සැකල් ප්‍රජාජනආපස්वाරි සवකනකෝ සෙවගුණ සුකදෝ සතරනකෝ පළමෝ බොදකීෝ කඩගඩකි අන්තර්කජනත පලබයකි පීරපචානතජීटीත කුංචර अසතුूල සභ පාරග්‍රපා दृष්ठ කරभूලා සන්තන්तुख පායිතේ දුुख सुुखපායි සාධනක සुखී, ਇਕ ਇਕ ਕੀ ਤੀਰ ਪਚੰਨੈ ਕਰਗੜਕੇ ਪਟਵੜਕੇ ਜਾਨੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਚਾਤਰਤ ਤਬ ਦੇਹੀ ਅਪਾਰ ਜਬ ਆਕਰਗਰਤ ਹੋ ਕਬਹੂ ਤੁਮ ਮੈਂ ਮਿਲਤ ਦੇਹੀ ਦਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ न बጋ नਲब आद अਨਲ अनाद असाpe ताකා மூ चाਤពਦ जा कोප වनापाාවਤබਦ ताਕ करਰपाਹहमाਤ म மூडකचපੀ ਦना जानਤ महा देव को ਕहተ सदा सेवकारका चनਤनेहවਆपनी පුਹ جيਤ برන්නਤpe ព नਤ හිਤਤ અમરા લખાના જાય પસારા કહે વિદ સજા પ્રથમ સંસાર એકરૂપાનૂપ સ્વરૂપા રંગ પ્યોરા ને પૂપા અંડ જ જરશ સીતે યકિની ઉતપુજ ખાન બહોર રચ દેની કહું ફૂલ રાજ હવ બેઠા કહું સિમટ પ્યો સંગરે કેઠા સકરી શ્રષ્ટ દિખાયે ચંપાવ આદ જુગાદ સ્વરૂપ સિયમ પવ ابرચ્છા મેરી તમગર સખ બાર અસખ સંગરો ਦੁਸ਼ਟ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਗੋਰ ਰਨ ਘਾਤਾ ਜੇ ਐਸੇ ਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦਗਤ ਹਾਵੇ ਮਰੇ ਪਰਖ ਜਾਵਨ ਪਗ ਪਰੇ ਤਿਹਰੇ ਤਨ ਕੇ ਤਮ ਸੰਕਟ ਸਬ ਡਾਰੇ ਜੋ ਕਲ ਕੋ ਇਕ ਬਾਰਤ ਆਹ ਹੈ ਤਾਕੇ ਕਾਲ ਨਿਕੜਨੀ ਆਹ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਤ ਤਰੇਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰੇ ਹੋ ਤਾਕੇ ਤਾਪ ਤਨ ਕਮਹਰੇ ਹੋ ਰਦ ਸੇਦ ਕਰਮੋ ਸਭ ਹੋਈ ਦੁਸ਼ਟਿ ਚਾਵ ਸੈ ਸਕੈ ਨ ਕੋਈ ਏਕ ਬਾਰ ਜਿੰਤ ਮੈਂ ਸੰਬਰ ਕਾਲ ਹਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਤੋਖਤ ਰਹਾ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਉਬਾਰੀ ਸਰਬ ਧਰਮ ਹੋ ਹੋ ਸਹਾਈ ਡੋਸ਼ਤ ਦੋਤੇ ਲੇ ਹੋ ਬਚਾਈ ਵਾਹਿਰੂ ਜੀ ਦਾ ਖਾਲਸਾ ਵਾਹਿਰੂ ਜੀ ਕੀ ਫਤਿਹ